ਕਾਲਜ ਵਿੱਚ ਪੜ੍ਹਨ ਵਾਲਾ ਇੱਕ ਅਜਿਹਾ ਜੋੜਾ ਜਿਨ੍ਹਾਂ ਦੇ ਪਿਆਰ ਨੂੰ ਦੇਖ ਕੇ ਲੋਕ ਮਿਸਾਲਾਂ ਦਿੰਦੇ ਸਨ, ਪਰ ਕਿਸੇ ਕਾਰਨ ਦੋਵੇਂ ਵੱਖ ਹੋ ਜਾਂਦੇ ਹਨ ਤੇ ਠੀਕ 19 ਸਾਲਾਂ ਬਾਅਦ ਦੋਵਾਂ ਦੀ ਮੁਲਾਕਾਤ ਹੁੰਦੀ ਹੈ। ਪਰ 19 ਸਾਲਾਂ ਬਾਅਦ ਜਦੋਂ ਦੋਵਾਂ ਦੀ ਮੁਲਾਕਾਤ ਹੁੰਦੀ ਹੈ, ਉਦੋਂ ਤੱਕ ਦੋਵਾਂ ਦਾ ਵਿਆਹ ਵੀ ਹੋ ਚੁੱਕਿਆ ਸੀ। ਪਰ ਇਸ ਮੁਲਾਕਾਤ ਦਾ ਅੰਤ ਇੰਨਾ ਭਿਆਨਕ ਹੋਵੇਗਾ, ਕਦੇ ਕਿਸੇ ਨੇ ਵੀ ਨਹੀਂ ਸੋਚਿਆ ਸੀ। ਅੱਜ ਦੀ ਜੋ ਕਹਾਣੀ ਹੈ, ਤੁਹਾਡੇ ਵੀ ਸਰੀਰ ਦੇ ਰੌਂਗਟੇ ਖੜ੍ਹੇ ਕਰ ਦੇਵੇਗੀ। ਇਹ ਘਟਨਾ ਹੈ ਮੱਧ ਪ੍ਰਦੇਸ਼ ਦੀ। ਮੱਧ ਪ੍ਰਦੇਸ਼ ਵਿੱਚ ਇੱਕ ਜ਼ਿਲ੍ਹਾ ਪੈਂਦਾ ਹੈ ਜਬਲਪੁਰ, ਤੇ ਇਸੀ ਜਬਲਪੁਰ ਵਿੱਚ ਇੱਕ ਥਾਣਾ ਪੈਂਦਾ ਹੈ ਚਾਰ ਗਾਂਵ। 12 ਜਨਵਰੀ ਦੀ ਸਵੇਰ ਕਰੀਬ 11 ਵਜੇ ਦੇ ਆਸ-ਪਾਸ ਚਾਰ ਗਾਵਾਂ ਥਾਣਾ ਦੇ TI Vinod ਪਾਠਕ ਜਦੋਂ ਪੁਰਾਣੀਆਂ ਫਾਈਲਾਂ ਨੂੰ ਦੇਖ ਰਹੇ ਸਨ ਤਾਂ ਉਹਨਾਂ ਦੇ ਨੰਬਰ ਉੱਤੇ ਇੱਕ ਫੋਨ ਆਉਂਦਾ ਹੈ। ਜਦੋਂ ਫੋਨ ਚੁੱਕਦੇ ਹਨ ਤਾਂ ਕਾਲ ਕਰਨ ਵਾਲਾ ਵਿਅਕਤੀ ਕਹਿੰਦਾ ਹੈ ਕਿ ਸਾਹਿਬ, ਮੇਰਾ ਨਾਮ ਰਾਜਾ ਰਾਮ ਹੈ ਅਤੇ ਮੈਂ ਘੁੰਗਰੀ ਪਿੰਡ ਦਾ ਸਰਪੰਚ ਹਾਂ। ਘੁੰਗਰੀ ਕੈਨਾਲ ਵਿੱਚ ਇੱਕ ਵਿਅਕਤੀ ਦੀ ਮ੍ਰਿਤਕ ਦੇਹ ਤੈਰ ਰਹੀ ਹੈ, ਤੁਸੀਂ ਜਲਦੀ ਆ ਜਾਓ। ਰਾਜਾ ਰਾਮ ਜਿਵੇਂ ਹੀ ਇਸ ਤਰ੍ਹਾਂ ਦੀਆਂ ਗੱਲਾਂ ਕਹਿੰਦਾ ਹੈ, ਪੁਲਿਸ ਤੁਰੰਤ ਆਪਣੀ ਟੀਮ ਦੇ ਨਾਲ ਘੁੰਗਰੀ ਪਿੰਡ ਦੇ ਕੈਨਾਲ ਉੱਤੇ ਜਾਂਦੀ ਹੈ ਅਤੇ ਉਸ ਮ੍ਰਿਤਕ ਦੇਹ ਨੂੰ ਪਾਣੀ ਵਿੱਚੋਂ ਬਾਹਰ ਕੱਢਦੀ ਹੈ। ਪੁਲਿਸ ਜਦੋਂ ਮ੍ਰਿਤਕ ਦੇਹ ਦੀ ਜਾਂਚ ਕਰਦੀ ਹੈ ਤਾਂ ਪਤਾ ਲੱਗਦਾ ਹੈ ਕਿ ਮਰਨ ਵਾਲੇ ਵਿਅਕਤੀ ਦੀ ਉਮਰ ਲਗਭਗ 44 ਤੋਂ 45 ਸਾਲ ਦੇ ਆਸ-ਪਾਸ ਸੀ। ਦਰਅਸਲ ਉਸਦੇ ਗਲੇ ਉੱਤੇ ਇੱਕ ਹਲਕਾ ਜਿਹਾ ਨਿਸ਼ਾਨ ਵੀ ਦਿਖਾਈ ਦੇ ਰਿਹਾ ਸੀ, ਜਿਸ ਨੂੰ ਦੇਖ ਕੇ ਅੰਦਾਜ਼ਾ ਲਾਇਆ ਜਾਂਦਾ ਹੈ ਕਿ ਉਸ ਵਿਅਕਤੀ ਦੀ ਪਾਣੀ ਵਿੱਚ ਡੁੱਬਣ ਦੀ ਵਜ੍ਹਾ ਨਾਲ ਮੌਤ ਨਹੀਂ ਹੋਈ ਹੈ, ਬਲਕਿ ਉਸ ਦਾ ਗਲਾ ਦਬਾ ਕੇ ਹੱਤਿਆ ਕੀਤੀ ਗਈ ਹੈ। ਹਾਲਾਂਕਿ ਪੁਲਿਸ ਉਸ ਮ੍ਰਿਤਕ ਦੇਹ ਬਾਰੇ ਜਦੋਂ ਉੱਥੇ ਮੌਜੂਦ ਲੋਕਾਂ ਤੋਂ ਪੁੱਛਗਿੱਛ ਕਰਦੀ ਹੈ ਤਾਂ ਕੋਈ ਵੀ ਵਿਅਕਤੀ ਉਸ ਮ੍ਰਿਤਕ ਦੇਹ ਦੀ ਪਹਿਚਾਣ ਨਹੀਂ ਕਰ ਪਾਉਂਦਾ ਹੈ। ਇਸ ਲਈ ਪੁਲਿਸ ਹੁਣ ਉਸ ਮ੍ਰਿਤਕ ਦੀ ਪਹਿਚਾਣ ਕਰਨ ਲਈ ਇੱਕ ਫੋਟੋ ਖਿੱਚ ਕੇ ਸੋਸ਼ਲ ਮੀਡੀਆ ਉੱਤੇ ਪੋਸਟ ਕਰ ਦਿੰਦੀ ਹੈ। ਪਰ ਜਿਵੇਂ ਹੀ 2 ਘੰਟਿਆਂ ਦਾ ਸਮਾਂ ਗੁਜ਼ਰਦਾ ਹੈ, ਆਖਿਰਕਾਰ ਇਸੇ ਸੋਸ਼ਲ ਮੀਡੀਆ ਦੀ ਵਜ੍ਹਾ ਨਾਲ ਉਸ ਵਿਅਕਤੀ ਬਾਰੇ ਪਤਾ ਲੱਗ ਜਾਂਦਾ ਹੈ, ਜਿਸ ਦਾ ਨਾਮ ਹੈ ਸੰਦੀਪ ਵਾਗੋਰ। ਸੰਦੀਪ ਜੋ ਗੋਰਖਪੁਰ ਥਾਣੇ ਖੇਤਰ ਦੇ ਕੈਲਾਸ਼ਪੁਰੀ ਦਾ ਰਹਿਣ ਵਾਲਾ ਹੈ। ਇੱਧਰ ਸੰਦੀਪ ਦੇ ਪਰਿਵਾਰ ਵਾਲਿਆਂ ਨੂੰ ਜਿਵੇਂ ਹੀ ਪਤਾ ਲੱਗਦਾ ਹੈ, ਸਭ ਦੇ ਸਭ ਘਟਨਾ ਵਾਲੀ ਥਾਂ ਉੱਤੇ ਪਹੁੰਚਦੇ ਹਨ ਅਤੇ ਮ੍ਰਿਤਕ ਦੇਹ ਨੂੰ ਦੇਖ ਕੇ ਪਹਿਚਾਣ ਕਰ ਲੈਂਦੇ ਹਨ। ਪੁਲਿਸ ਜਦ ਸੰਦੀਪ ਦੇ ਛੋਟੇ ਭਰਾ ਰਾਜੇਸ਼ ਤੋਂ ਪੁੱਛਗਿੱਛ ਕਰਦੀ ਹੈ ਤਾਂ ਰਾਜੇਸ਼ ਪੁਲਿਸ ਵਾਲਿਆਂ ਨੂੰ ਕਹਿੰਦਾ ਹੈ ਕਿ ਸਾਹਿਬ, ਮੇਰਾ ਭਰਾ ਪਹਿਲਾਂ ਹੀ ਸ਼ਾਦੀਸ਼ੁਦਾ ਹੈ, ਪਰ ਉਸਦੀ ਪਤਨੀ ਉਸ ਨੂੰ ਕੁਝ ਸਾਲ ਪਹਿਲਾਂ ਹੀ ਛੱਡ ਕੇ ਜਾ ਚੁੱਕੀ ਹੈ।
ਦਰਅਸਲ ਸੰਦੀਪ ਇੱਕ ਨੰਬਰ ਦਾ ਨਸ਼ੇੜੀ ਇਨਸਾਨ ਹੈ, ਕੋਈ ਕੰਮ ਧੰਦਾ ਨਹੀਂ ਕਰਦਾ ਸੀ ਅਤੇ ਦਿਨ ਭਰ ਇੱਧਰ ਉੱਧਰ ਘੁੰਮਦਾ ਰਹਿੰਦਾ ਸੀ। 9 ਜਨਵਰੀ ਨੂੰ ਕਰੀਬ ਸ਼ਾਮ ਦੇ 7 ਵਜੇ ਘਰ ਤੋਂ ਨਿਕਲਿਆ ਸੀ, ਪਰ ਉਸ ਤੋਂ ਬਾਅਦ ਕਦੇ ਦੁਬਾਰਾ ਘਰ ਵਾਪਸ ਨਹੀਂ ਆਇਆ। ਜਦੋਂ ਅਸੀਂ ਉਸਦੇ ਨੰਬਰ ਉੱਤੇ ਫੋਨ ਕੀਤਾ ਤਾਂ ਉਸਦਾ ਨੰਬਰ ਵੀ ਸਵਿਚ ਆਫ ਆ ਰਿਹਾ ਸੀ। ਅਸੀਂ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਵੀ ਪੁੱਛਿਆ, ਪਰ ਸੰਦੀਪ ਦਾ ਕਿਤੇ ਕੁਝ ਪਤਾ ਨਹੀਂ ਚੱਲਿਆ। ਰਾਜੇਸ਼ ਜਦ ਇਹ ਸਾਰੀਆਂ ਗੱਲਾਂ ਪੁਲਿਸ ਨੂੰ ਦੱਸਦਾ ਹੈ, ਪੁਲਿਸ ਸਭ ਤੋਂ ਪਹਿਲਾਂ ਮ੍ਰਿਤਕ ਦੇਹ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ ਅਤੇ ਫਿਰ ਰਾਜੇਸ਼ ਦੇ ਬਿਆਨ ਉੱਤੇ ਧਾਰਾ 302 ਦੇ ਤਹਿਤ ਅਪਰਾਧੀਆਂ ਦੇ ਵਿਰੁੱਧ ਵਿੱਚ ਮੁਕੱਦਮਾ ਦਰਜ ਕਰਦੀ ਹੈ ਅਤੇ ਫਿਰ ਇਸ ਕੇਸ ਦੀ ਜਾਂਚ ਸ਼ੁਰੂ ਕਰਦੀ ਹੈ। ਪੁਲਿਸ ਇਸ ਕੇਸ ਦੀ ਜਾਂਚ ਪੜਤਾਲ ਕਰਦੇ ਹੋਏ ਸਭ ਤੋਂ ਪਹਿਲਾਂ ਸੰਦੀਪ ਦਾ ਨੰਬਰ ਲੈ ਲੈਂਦੀ ਹੈ ਅਤੇ ਉਸਦੇ ਮੋਬਾਈਲ ਨੰਬਰ ਦੀ ਕਾਲ ਡਿਟੇਲ ਕੱਢਦੀ ਹੈ। ਕਾਲ ਡਿਟੇਲ ਨੂੰ ਜਦ ਚੈੱਕ ਕੀਤਾ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ 9 ਜਨਵਰੀ ਨੂੰ ਸ਼ਾਮ ਦੇ ਕਰੀਬ 7 ਵਜੇ ਦੇ ਆਸ-ਪਾਸ ਸੰਦੀਪ ਨੇ ਇੱਕ ਆਖਰੀ ਨੰਬਰ ਉੱਤੇ ਗੱਲਬਾਤ ਕੀਤੀ ਸੀ। ਪੁਲਿਸ ਜਦ ਉਸ ਨੰਬਰ ਦੀ ਡਿਟੇਲ ਕਰਦੀ ਹੈ ਤਾਂ ਪਤਾ ਲੱਗਦਾ ਹੈ ਕਿ ਉਹ ਨੰਬਰ ਕਿਸੇ ਲਕਸ਼ਮੀ ਸ਼ਿਵਹਰੇ ਨਾਮ ਉੱਤੇ ਰਜਿਸਟਰ ਹੈ। ਲਕਸ਼ਮੀ ਜੋ ਹਾਥੀ ਤਾਲ ਕਲੋਨੀ ਦੀ ਰਹਿਣ ਵਾਲੀ ਹੈ, ਪਹਿਲਾਂ ਹੀ ਸ਼ਾਦੀਸ਼ੁਦਾ ਹੈ। ਲਕਸ਼ਮੀ ਦੇ ਪਤੀ ਦਾ ਨਾਂ ਸ਼ਰਦ ਸ਼ਿਵਹਰੇ ਹੈ। ਪੁਲਿਸ ਨੂੰ ਜਿਵੇਂ ਹੀ ਇਸ ਤਰ੍ਹਾਂ ਦੀ ਡਿਟੇਲ ਮਿਲ ਜਾਂਦੀ ਹੈ, ਪੁਲਿਸ ਹੁਣ ਲਕਸ਼ਮੀ ਤੋਂ ਪੁੱਛਗਿੱਛ ਕਰਨ ਲਈ ਉਸਦੇ ਘਰ ਜਾਂਦੀ ਹੈ ਅਤੇ ਫਿਰ ਲਕਸ਼ਮੀ ਤੋਂ ਸੰਦੀਪ ਬਾਰੇ ਪੁੱਛਦੀ ਹੈ, ਪਰ ਲਕਸ਼ਮੀ ਸੰਦੀਪ ਨੂੰ ਪਹਿਚਾਨਣ ਤੋਂ ਇਨਕਾਰ ਕਰ ਦਿੰਦੀ ਹੈ, ਜਿਸ ਕਰਕੇ ਪੁਲਿਸ ਨੂੰ ਕਿਤੇ ਨਾ ਕਿਤੇ ਹੁਣ ਲਕਸ਼ਮੀ ਉੱਤੇ ਹੀ ਸ਼ੱਕ ਹੋ ਜਾਂਦਾ ਹੈ ਅਤੇ ਇਸੇ ਸ਼ੱਕ ਦੇ ਆਧਾਰ ਤੇ ਪੁਲਿਸ ਹੁਣ ਲਕਸ਼ਮੀ ਨੂੰ ਗ੍ਰਿਫਤਾਰ ਕਰਕੇ ਥਾਣੇ ਲੈ ਆਉਂਦੀ ਹੈ ਅਤੇ ਫਿਰ ਲਕਸ਼ਮੀ ਤੋਂ ਸੰਦੀਪ ਦੀ ਹੱਤਿਆ ਬਾਰੇ ਸਖਤੀ ਨਾਲ ਪੁੱਛਗਿੱਛ ਕਰਦੀ ਹੈ। ਪੁਲਿਸ ਜਿਵੇਂ ਹੀ ਆਪਣੀ ਸਖਤੀ ਦਿਖਾਉਣੀ ਸ਼ੁਰੂ ਕਰਦੀ ਹੈ, ਆਖਿਰਕਾਰ ਲਕਸ਼ਮੀ ਮਜਬੂਰ ਹੋ ਕੇ ਆਪਣੀ ਸੱਚਾਈ ਕਬੂਲ ਕਰ ਲੈਂਦੀ ਹੈ। ਪਰ ਜਦੋਂ ਲਕਸ਼ਮੀ ਇਸ ਕਤਲ ਦੀ ਪੂਰੀ ਕਹਾਣੀ ਦੱਸਦੀ ਹੈ ਤਾਂ ਉਸ ਨੂੰ ਸੁਣਨ ਤੋਂ ਬਾਅਦ ਖੁਦ ਲਕਸ਼ਮੀ ਦੇ ਪਤੀ ਸ਼ਰਦ ਨੂੰ ਵੀ ਆਪਣੇ ਕੰਨਾਂ ਉੱਤੇ ਯਕੀਨ ਨਹੀਂ ਆਉਂਦਾ। ਲਕਸ਼ਮੀ ਜੋ ਵਿਆਹ ਤੋਂ ਪਹਿਲਾਂ ਜਬਲਪੁਰ ਦੇ ਗੁਪਤੇਸ਼ਵਰ ਇਲਾਕੇ ਦੀ ਰਹਿਣ ਵਾਲੀ ਹੈ, ਬਹੁਤ ਹੀ ਸੋਹਣੀ ਹੈ। ਲਕਸ਼ਮੀ ਆਪਣੇ ਹੀ ਇਲਾਕੇ ਦੇ ਕਾਲਜ ਵਿੱਚ ਪੜ੍ਹਾਈ ਕਰਦੀ ਹੈ। ਇਸ ਪੜ੍ਹਾਈ ਦੇ ਦੌਰਾਨ ਕਾਲਜ ਵਿੱਚ ਹੀ ਲਕਸ਼ਮੀ ਦੀ ਮੁਲਾਕਾਤ ਸੰਦੀਪ ਨਾਲ ਹੁੰਦੀ ਹੈ। ਕਾਲਜ ਵਿੱਚ ਜਦੋਂ ਸੰਦੀਪ ਅਤੇ ਲਕਸ਼ਮੀ ਦੀ ਮੁਲਾਕਾਤ ਹੁੰਦੀ ਹੈ, ਪਹਿਲਾਂ ਦੋਨਾਂ ਦੇ ਵਿਚਕਾਰ ਦੋਸਤੀ ਹੁੰਦੀ ਹੈ, ਫਿਰ ਗੱਲਬਾਤ ਕਰਦੇ ਕਰਦੇ ਦੋਨਾਂ ਦੇ ਵਿਚਕਾਰ ਪਿਆਰ ਸ਼ੁਰੂ ਹੋ ਜਾਂਦਾ ਹੈ। ਹਾਲਾਂਕਿ ਲਕਸ਼ਮੀ ਅਤੇ ਸੰਦੀਪ ਦੇ ਵਿਚਕਾਰ ਜਦੋਂ ਪਿਆਰ ਸ਼ੁਰੂ ਹੁੰਦਾ ਹੈ, ਦੋਵੇਂ ਇੱਧਰ ਉੱਧਰ ਘੁੰਮਦੇ ਵੀ ਹਨ। ਇਹਨਾਂ ਦੋਨਾਂ ਦੇ ਪਿਆਰ ਨੂੰ ਦੇਖ ਕੇ ਪੂਰੇ ਕਾਲਜ ਵਿੱਚ ਚਰਚਾ ਦਾ ਵਿਸ਼ਾ ਵੀ ਬਣ ਜਾਂਦਾ ਹੈ। ਦੋਨੋਂ ਇੱਕ ਦੂਜੇ ਦੇ ਇੰਨੇ ਨੇੜੇ ਆ ਜਾਂਦੇ ਹਨ ਕਿ ਆਖਿਰਕਾਰ ਵਿਆਹ ਕਰਨ ਦਾ ਫੈਸਲਾ ਵੀ ਕਰ ਲੈਂਦੇ ਹਨ।
ਪਰ ਇਸ ਗੱਲ ਦੀ ਜਾਣਕਾਰੀ ਲਕਸ਼ਮੀ ਦੇ ਨਾਲ ਨਾਲ ਸੰਦੀਪ ਦੇ ਪਰਿਵਾਰ ਵਾਲਿਆਂ ਨੂੰ ਜਦੋਂ ਪਤਾ ਲੱਗਦੀ ਹੈ, ਦੋਨਾਂ ਦੇ ਪਰਿਵਾਰ ਵਾਲੇ ਇਸ ਵਿਆਹ ਦੇ ਖਿਲਾਫ ਹੋ ਜਾਂਦੇ ਹਨ, ਕਿਉਂਕਿ ਲਕਸ਼ਮੀ ਅਤੇ ਸੰਦੀਪ ਦੀ ਜਾਤੀ ਬਰਾਦਰੀ ਵੱਖਰੀ ਸੀ, ਚਾਹ ਕੇ ਵੀ ਦੋਨੇ ਵਿਆਹ ਨਹੀਂ ਕਰ ਸਕਦੇ ਸਨ। ਪਰ ਇੱਧਰ ਲਕਸ਼ਮੀ ਦੇ ਪਰਿਵਾਰ ਵਾਲਿਆਂ ਨੂੰ ਜਦੋਂ ਪਤਾ ਲੱਗਦਾ ਹੈ ਕਿ ਲਕਸ਼ਮੀ ਦਾ ਪਿਆਰ ਸੰਦੀਪ ਦੇ ਨਾਲ ਚੱਲ ਰਿਹਾ ਹੈ, ਲਕਸ਼ਮੀ ਦੇ ਪਰਿਵਾਰ ਵਾਲੇ ਉਸ ਦੀ ਪੜ੍ਹਾਈ ਛੁਡਵਾ ਦਿੰਦੇ ਹਨ ਅਤੇ ਜਲਦੀ ਵਿੱਚ ਉਸ ਦਾ ਰਿਸ਼ਤਾ ਸ਼ਰਦ ਨਾਲ ਪੱਕਾ ਕਰ ਦਿੰਦੇ ਹਨ। ਸ਼ਰਦ ਜੋ ਜ਼ਿਲ੍ਹਾ ਸੈਣੀ ਦੇ ਘੁਮਈ ਇਲਾਕੇ ਦਾ ਰਹਿਣ ਵਾਲਾ ਹੈ, ਸ਼ਰਦ ਜੋ ਕਿ ਠੇਕੇਦਾਰੀ ਦਾ ਕੰਮ ਕਰਦਾ ਹੈ। ਇਸ ਲਈ ਸਾਲ 2006 ਵਿੱਚ ਲਕਸ਼ਮੀ ਦਾ ਵਿਆਹ ਸ਼ਰਦ ਨਾਲ ਹੋ ਜਾਂਦਾ ਹੈ ਅਤੇ ਵਿਆਹ ਦੇ ਬਾਅਦ ਲਕਸ਼ਮੀ ਆਪਣੇ ਸਹੁਰੇ ਚਲੀ ਜਾਂਦੀ ਹੈ ਅਤੇ ਲਕਸ਼ਮੀ ਤਾਂ ਆਪਣੇ ਸਹੁਰੇ ਚਲੀ ਜਾਂਦੀ ਹੈ, ਪਰ ਸੰਦੀਪ ਲਕਸ਼ਮੀ ਨੂੰ ਕਦੇ ਭੁੱਲ ਨਹੀਂ ਪਾਉਂਦਾ, ਪਰ ਚਾਹ ਕੇ ਵੀ ਲਕਸ਼ਮੀ ਨਾਲ ਸੰਪਰਕ ਨਹੀਂ ਕਰ ਪਾਉਂਦਾ। ਪਰ ਸੰਦੀਪ ਲਕਸ਼ਮੀ ਦੇ ਪਿਆਰ ਵਿੱਚ ਇਸ ਤਰ੍ਹਾਂ ਡੁੱਬ ਚੁੱਕਿਆ ਸੀ ਕਿ ਉਸ ਦੀ ਜੁਦਾਈ ਨੂੰ ਬਰਦਾਸ਼ਤ ਹੀ ਨਹੀਂ ਕਰ ਪਾਉਂਦਾ ਅਤੇ ਅਕਸਰ ਸ਼ਰਾਬ ਪੀਣ ਲੱਗਦਾ ਹੈ। ਪਰ ਜਦੋਂ ਸ਼ਰਾਬ ਪੀਣ ਲੱਗਦਾ ਹੈ, ਹੌਲੀ-ਹੌਲੀ ਉਹ ਸ਼ਰਾਬ ਦਾ ਆਦੀ ਹੋ ਜਾਂਦਾ ਹੈ। ਇੱਧਰ ਸੰਦੀਪ ਦੇ ਪਰਿਵਾਰ ਵਾਲੇ ਜਦੋਂ ਉਸ ਦੀ ਹਾਲਤ ਨੂੰ ਦੇਖਦੇ ਹਨ, ਆਖਿਰਕਾਰ ਸੰਦੀਪ ਦਾ ਵੀ ਵਿਆਹ ਕਰ ਦਿੰਦੇ ਹਨ। ਸੰਦੀਪ ਵਿਆਹ ਕਰਕੇ ਆਪਣੀ ਪਤਨੀ ਨੂੰ ਆਪਣੇ ਘਰ ਤਾਂ ਲੈ ਆਉਂਦਾ ਹੈ, ਪਰ ਲਕਸ਼ਮੀ ਨੂੰ ਕਦੇ ਭੁੱਲ ਨਹੀਂ ਪਾਉਂਦਾ। ਹਾਲਾਂਕਿ ਵਿਆਹ ਨੂੰ 2 ਸਾਲ ਦਾ ਸਮਾਂ ਗੁਜ਼ਰ ਜਾਂਦਾ ਹੈ, ਪਰ ਸੰਦੀਪ ਦੀ ਪਤਨੀ ਜਦੋਂ ਵੇਖਦੀ ਹੈ ਕਿ ਉਸ ਦਾ ਪਤੀ ਸਹੀ ਰਸਤੇ ਤੇ ਨਹੀਂ ਆਉਣ ਵਾਲਾ ਹੈ, ਆਖਿਰਕਾਰ ਸੰਦੀਪ ਦੀ ਪਤਨੀ ਤੰਗ ਆ ਕੇ ਉਸ ਨੂੰ ਛੱਡ ਕੇ ਚਲੀ ਜਾਂਦੀ ਹੈ। ਸੰਦੀਪ ਦੀ ਪਤਨੀ ਭਾਵੇਂ ਹੀ ਉਸ ਨੂੰ ਛੱਡ ਕੇ ਚਲੀ ਜਾਂਦੀ ਹੈ, ਪਰ ਇਸ ਨਾਲ ਸੰਦੀਪ ਉੱਤੇ ਕੋਈ ਅਸਰ ਨਹੀਂ ਪੈਂਦਾ ਹੈ। ਹੌਲੀ-ਹੌਲੀ ਐਵੇਂ ਹੀ ਸਮਾਂ ਗੁਜ਼ਰ ਜਾਂਦਾ ਹੈ। ਇੱਧਰ ਲਕਸ਼ਮੀ ਜਦੋਂ ਆਪਣੇ ਸਹੁਰਿਆਂ ਵਿੱਚ ਆਉਂਦੀ ਹੈ, ਸਮੇਂ ਦੇ ਨਾਲ 2 ਬੱਚਿਆਂ ਦੀ ਮਾਂ ਵੀ ਬਣ ਜਾਂਦੀ ਹੈ ਅਤੇ ਹੌਲੀ-ਹੌਲੀ ਲਗਭਗ 19 ਸਾਲ ਦਾ ਸਮਾਂ ਗੁਜ਼ਰ ਜਾਂਦਾ ਹੈ। ਇੱਧਰ ਲਕਸ਼ਮੀ ਜੋ ਸੰਦੀਪ ਨੂੰ ਪੂਰੀ ਤਰ੍ਹਾਂ ਭੁੱਲ ਚੁੱਕੀ ਸੀ, ਪਰ ਸੰਦੀਪ ਲਕਸ਼ਮੀ ਦੇ ਪਿਆਰ ਵਿੱਚ ਲਗਭਗ ਪਾਗਲ ਹੋ ਚੁੱਕਾ ਸੀ। ਪਰ ਜਿਵੇਂ ਹੀ ਵਿਆਹ ਦੇ 19 ਸਾਲ ਦਾ ਸਮਾਂ ਗੁਜ਼ਰ ਜਾਂਦਾ ਹੈ, ਇੱਧਰ ਲਕਸ਼ਮੀ ਦਾ ਪਤੀ ਸ਼ਰਦ ਉੱਥੋਂ ਆਪਣਾ ਘਰ ਖਾਲੀ ਕਰਕੇ ਹਾਥੀ ਤਾਲ ਵਿੱਚ ਇੱਕ ਕਿਰਾਏ ਦਾ ਕਮਰਾ ਲੈ ਲੈਂਦਾ ਹੈ ਅਤੇ ਫਿਰ ਉੱਥੇ ਆਪਣੇ ਪਰਿਵਾਰ ਦੇ ਨਾਲ ਰਹਿਣ ਲੱਗਦਾ ਹੈ। ਪਰ ਹਾਥੀ ਤਾਲ ਕਲੋਨੀ ਵਿੱਚ ਆ ਕੇ ਜਦੋਂ ਰਹਿਣ ਲੱਗਦਾ ਹੈ, ਇਸ ਗੱਲ ਦੀ ਜਾਣਕਾਰੀ ਸੰਦੀਪ ਨੂੰ ਪਤਾ ਲੱਗ ਜਾਂਦੀ ਹੈ ਅਤੇ ਇੱਕ ਦਿਨ ਕਿਸੇ ਵੀ ਤਰੀਕੇ ਨਾਲ ਮੌਕਾ ਕੱਢ ਕੇ ਲਕਸ਼ਮੀ ਦੇ ਘਰ ਪਹੁੰਚ ਜਾਂਦਾ ਹੈ।
ਪਰ ਸੰਦੀਪ ਜਦੋਂ ਲਕਸ਼ਮੀ ਦੇ ਘਰ ਪਹੁੰਚਦਾ ਹੈ, ਉਸ ਵਕਤ ਸ਼ਰਦ ਆਪਣੇ ਘਰ ਉੱਤੇ ਮੌਜੂਦ ਨਹੀਂ ਹੁੰਦਾ। 19 ਸਾਲ ਬਾਅਦ ਲਕਸ਼ਮੀ ਜਦੋਂ ਆਪਣੇ ਸਾਹਮਣੇ ਸੰਦੀਪ ਨੂੰ ਦੇਖਦੀ ਹੈ, ਉਸ ਨੂੰ ਪੁਰਾਣਾ ਪਿਆਰ ਯਾਦ ਆ ਜਾਂਦਾ ਹੈ। ਕਈ ਘੰਟਿਆਂ ਤੱਕ ਬੈਠ ਕੇ ਦੋਨੋਂ ਗੱਲਾਂ ਬਾਤਾਂ ਵੀ ਕਰਦੇ ਹਨ, ਕਿਉਂਕਿ ਉਸ ਸਮੇਂ ਲਕਸ਼ਮੀ ਦੇ ਦੋਨੇ ਬੱਚੇ ਵੀ ਸਕੂਲ ਜਾ ਚੁੱਕੇ ਸਨ। ਹਾਲਾਂਕਿ 19 ਸਾਲ ਬਾਅਦ ਜਦੋਂ ਦੋਨਾਂ ਦੀ ਮੁਲਾਕਾਤ ਹੁੰਦੀ ਹੈ, ਉਸ ਤੋਂ ਬਾਅਦ ਹੁਣ ਅਕਸਰ ਸੰਦੀਪ ਲਕਸ਼ਮੀ ਦੇ ਘਰ ਜਾ ਕੇ ਉਸ ਨੂੰ ਮਿਲਣ ਲੱਗਦਾ ਹੈ। ਇੱਧਰ ਲਕਸ਼ਮੀ ਜਦੋਂ ਸੰਦੀਪ ਦੀ ਹਾਲਤ ਨੂੰ ਦੇਖਦੀ ਹੈ, ਉਸ ਨੂੰ ਸਮਝਾਉਂਦੀ ਹੈ ਕਿ ਹੁਣ ਕਾਫੀ ਸਮਾਂ ਗੁਜ਼ਰ ਚੁੱਕਾ ਹੈ, ਮੈਨੂੰ ਭੁੱਲ ਜਾ, ਤੇਰੀ ਪਤਨੀ ਭਾਵੇਂ ਹੀ ਤੈਨੂੰ ਛੱਡ ਕੇ ਜਾ ਚੁੱਕੀ ਹੈ, ਜੇ ਆ ਸਕਦੀ ਹੈ ਤਾਂ ਉਸ ਨੂੰ ਵਾਪਸ ਬੁਲਾ ਲੈ, ਨਹੀਂ ਤਾਂ ਤੂੰ ਦੂਜਾ ਵਿਆਹ ਕਰ ਲੈ ਅਤੇ ਆਪਣੀ ਜ਼ਿੰਦਗੀ ਬਸਾ ਲੈ। ਪਰ ਸੰਦੀਪ ਲਕਸ਼ਮੀ ਦੀ ਗੱਲ ਮੰਨਣ ਲਈ ਤਿਆਰ ਹੀ ਨਹੀਂ ਹੁੰਦਾ। ਬਲਕਿ ਸੰਦੀਪ ਜਦੋਂ ਲਕਸ਼ਮੀ ਨੂੰ ਮਿਲਣ ਲਈ ਜਾਂਦਾ ਹੈ, ਹੁਣ ਲਕਸ਼ਮੀ ਉੱਤੇ ਦਬਾਅ ਪਾਉਣ ਲੱਗਦਾ ਹੈ ਕਿ ਤੂੰ ਆਪਣੇ ਪਤੀ ਨੂੰ ਛੱਡ ਦੇ ਤੇ ਮੇਰੇ ਨਾਲ ਵਿਆਹ ਕਰ ਲੈ। ਹਾਲਾਂਕਿ ਸੰਦੀਪ ਜਦੋਂ ਪਹਿਲੀ ਵਾਰ ਲਕਸ਼ਮੀ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਕਹਿੰਦਾ ਹੈ, ਇਹ ਸੁਣ ਕੇ ਲਕਸ਼ਮੀ ਨੂੰ ਵੀ ਬਹੁਤ ਅਜੀਬ ਲੱਗਦਾ ਹੈ। ਲਕਸ਼ਮੀ ਸੰਦੀਪ ਨੂੰ ਕਾਫੀ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਸੰਦੀਪ ਆਪਣੀ ਜ਼ਿੱਦ ਉੱਤੇ ਉਤਰ ਆਉਂਦਾ ਹੈ। ਕਹਿੰਦਾ ਹੈ ਕਿ ਜੇ ਮੈਂ ਵਿਆਹ ਕਰਾਂਗਾ ਤਾਂ ਸਿਰਫ ਤੇਰੇ ਨਾਲ ਹੀ ਕਰਾਂਗਾ, ਨਹੀਂ ਤਾਂ ਮੈਂ ਇਸ ਦੁਨੀਆ ਨੂੰ ਛੱਡ ਕੇ ਚਲਾ ਜਾਵਾਂਗਾ। ਲਕਸ਼ਮੀ ਜਦੋਂ ਆਪਣੀ ਪੂਰੀ ਕੋਸ਼ਿਸ਼ ਕਰ ਲੈਂਦੀ ਹੈ, ਸੰਦੀਪ ਜਦੋਂ ਉਸਦੀ ਗੱਲ ਨਹੀਂ ਮੰਨਦਾ ਹੈ, ਹੁਣ ਲਕਸ਼ਮੀ ਨੂੰ ਵੀ ਡਰ ਸਤਾਉਣ ਲੱਗਦਾ ਹੈ ਕਿ ਕਿਤੇ ਸੰਦੀਪ ਦੀ ਵਜ੍ਹਾ ਨਾਲ ਉਸਦਾ ਘਰ ਨਾ ਉਜੜ ਜਾਵੇ। ਲਕਸ਼ਮੀ ਹੁਣ ਸੰਦੀਪ ਨੂੰ ਮਨਾ ਵੀ ਕਰਨ ਲੱਗਦੀ ਹੈ ਕਿ ਤੂੰ ਮੇਰੇ ਘਰ ਨਾ ਆਇਆ ਕਰ, ਪਰ ਸੰਦੀਪ ਲਕਸ਼ਮੀ ਦੀ ਗੱਲ ਨਹੀਂ ਮੰਨਦਾ ਹੈ, ਜ਼ਬਰਦਸਤੀ ਉਸਦੇ ਘਰ ਜਾਣਾ ਸ਼ੁਰੂ ਕਰ ਦਿੰਦਾ ਹੈ। ਇੱਧਰ ਸੰਦੀਪ ਵੀ ਜਦੋਂ ਆਪਣੀ ਪੂਰੀ ਕੋਸ਼ਿਸ਼ ਕਰ ਲੈਂਦਾ ਹੈ, ਜਦੋਂ ਉਸ ਨੂੰ ਪੂਰਾ ਯਕੀਨ ਹੋ ਜਾਂਦਾ ਹੈ ਕਿ ਲਕਸ਼ਮੀ ਉਸ ਨਾਲ ਵਿਆਹ ਨਹੀਂ ਕਰੇਗੀ, ਆਖਿਰਕਾਰ ਸੰਦੀਪ ਹੁਣ ਲਕਸ਼ਮੀ ਨੂੰ ਬਲੈਕਮੇਲ ਕਰਨ ਲੱਗਦਾ ਹੈ। ਦਰਅਸਲ ਜਦੋਂ ਕਾਲਜ ਦੇ ਟਾਈਮ ਦੋਨਾਂ ਵਿੱਚ ਪਿਆਰ ਮੁਹੱਬਤ ਚੱਲ ਰਹੀ ਸੀ, ਦੋਨੋਂ ਜਦੋਂ ਇਕੱਠੇ ਘੁੰਮ ਰਹੇ ਸੀ, ਉਸ ਪਲ ਦੀਆਂ ਸੰਦੀਪ ਨੇ ਕੁਝ ਫੋਟੋਆਂ ਖਿੱਚ ਕੇ ਰੱਖੀਆਂ ਸੀ। ਸੰਦੀਪ ਹੁਣ ਉਹਨਾਂ ਫੋਟੋਆਂ ਨੂੰ ਦਿਖਾ ਕੇ ਲਕਸ਼ਮੀ ਨੂੰ ਬਲੈਕਮੇਲ ਕਰਦਾ ਹੈ ਕਿ ਜੇ ਤੂੰ ਮੇਰੇ ਨਾਲ ਵਿਆਹ ਨਹੀਂ ਕਰੇਂਗੀ ਤਾਂ ਮੈਂ ਇਹ ਫੋਟੋਆਂ ਸੋਸ਼ਲ ਮੀਡੀਆ ਉੱਤੇ ਪੋਸਟ ਕਰ ਦੇਵਾਂਗਾ। ਜਦੋਂ ਸੰਦੀਪ ਇਸ ਤਰ੍ਹਾਂ ਦੀ ਧਮਕੀ ਦੇਣ ਲੱਗਦਾ ਹੈ ਤਾਂ ਲਕਸ਼ਮੀ ਬਹੁਤ ਜ਼ਿਆਦਾ ਡਰ ਜਾਂਦੀ ਹੈ। ਜਦੋਂ ਲਕਸ਼ਮੀ ਆਪਣੇ ਘਰ ਵਿੱਚ ਰਹਿੰਦੀ ਹੈ, ਉਦੋਂ ਲਕਸ਼ਮੀ ਦੇ ਦਿਮਾਗ ਵਿੱਚ ਸੰਦੀਪ ਦੇ ਇਹ ਸ਼ਬਦ ਹਰ ਸਮੇਂ ਘੁੰਮਦੇ ਰਹਿੰਦੇ ਹਨ। ਲਕਸ਼ਮੀ ਦੇ ਮਨ ਵਿੱਚ ਇਹ ਡਰ ਬੈਠ ਜਾਂਦਾ ਹੈ ਕਿ ਕਿਤੇ ਅੱਜ ਜਾਂ ਕੱਲ੍ਹ ਨੂੰ ਸੰਦੀਪ ਇਹ ਫੋਟੋਆਂ ਸੋਸ਼ਲ ਮੀਡੀਆ ਉੱਤੇ ਪੋਸਟ ਨਾ ਕਰ ਦੇਵੇ। ਇਸ ਡਰ ਕਾਰਨ ਲਕਸ਼ਮੀ ਹੁਣ ਆਪਣੀ ਵੱਡੀ ਭੈਣ ਦੇ ਪੁੱਤਰ ਕਪਿਲ ਰਾਏ ਨਾਲ ਗੱਲ ਕਰਦੀ ਹੈ ਅਤੇ ਉਸ ਨੂੰ ਆਪਣੇ ਘਰ ਉੱਤੇ ਬੁਲਾਉਂਦੀ ਹੈ। ਕਪਿਲ ਦੀ ਉਮਰ ਲਗਭਗ 25 ਸਾਲ ਹੈ ਅਤੇ ਉਹ ਕਾਂਦੇਲੀ ਨਰ ਸਿੰਘ ਦਾ ਰਹਿਣ ਵਾਲਾ ਹੈ। 7 ਜਨਵਰੀ ਨੂੰ ਜਦੋਂ ਕਪਿਲ ਆਪਣੀ ਮਾਸੀ ਦੇ ਘਰ ਪਹੁੰਚਦਾ ਹੈ, ਲਕਸ਼ਮੀ ਉਸ ਨੂੰ ਸਾਰੇ ਹਾਲਾਤ ਦੱਸ ਦਿੰਦੀ ਹੈ ਅਤੇ ਰੋਣ ਲੱਗ ਪੈਂਦੀ ਹੈ ਕਿ ਜਲਦੀ ਹੀ ਕੋਈ ਰਸਤਾ ਕੱਢੋ, ਨਹੀਂ ਤਾਂ ਮੇਰਾ ਘਰ ਬਰਬਾਦ ਹੋ ਜਾਵੇਗਾ। ਕਪਿਲ ਲਕਸ਼ਮੀ ਦੀ ਪੂਰੀ ਕਹਾਣੀ ਸੁਣ ਕੇ ਸੰਦੀਪ ਨੂੰ ਹਮੇਸ਼ਾ ਲਈ ਇਸ ਦੁਨੀਆ ਤੋਂ ਹਟਾਉਣ ਦਾ ਫੈਸਲਾ ਕਰ ਲੈਂਦਾ ਹੈ। ਕਪਿਲ ਜਦੋਂ ਇਸ ਕਤਲ ਦਾ ਮਨ ਬਣਾਉਂਦਾ ਹੈ ਅਤੇ ਇਸ ਬਾਰੇ ਲਕਸ਼ਮੀ ਨੂੰ ਦੱਸਦਾ ਹੈ, ਲਕਸ਼ਮੀ ਵੀ ਇਸ ਗੱਲ ਉੱਤੇ ਰਾਜ਼ੀ ਹੋ ਜਾਂਦੀ ਹੈ। ਦਰਅਸਲ ਕਪਿਲ ਸੰਦੀਪ ਨੂੰ ਪਹਿਲਾਂ ਤੋਂ ਹੀ ਜਾਣਦਾ ਸੀ ਅਤੇ ਰਿਸ਼ਤੇ ਵਿੱਚ ਉਸ ਨੂੰ ਮਾਮਾ ਕਹਿੰਦਾ ਸੀ। ਕਪਿਲ ਜਦੋਂ ਸੰਦੀਪ ਨੂੰ ਮਾਰਨ ਦਾ ਮਨ ਬਣਾਉਂਦਾ ਹੈ ਤਾਂ ਇਸ ਲਈ ਇੱਕ ਯੋਜਨਾ ਬਣਾਉਂਦਾ ਹੈ। 9 ਜਨਵਰੀ ਨੂੰ ਕਪਿਲ ਫਿਰ ਤੋਂ ਆਪਣੀ ਮਾਸੀ ਦੇ ਘਰ ਪਹੁੰਚਦਾ ਹੈ ਅਤੇ ਸ਼ਾਮ ਦੇ ਲਗਭਗ 6 ਵਜੇ ਲਕਸ਼ਮੀ ਦੇ ਮੋਬਾਈਲ ਤੋਂ ਸੰਦੀਪ ਦੇ ਨੰਬਰ ਉੱਤੇ ਫੋਨ ਕਰਦਾ ਹੈ ਅਤੇ ਕਹਿੰਦਾ ਹੈ ਕਿ ਮੈਂ ਕਪਿਲ ਬੋਲ ਰਿਹਾ ਹਾਂ। ਦਰਅਸਲ ਮੈਂ ਮਾਸੀ ਦੇ ਘਰ ਉਹਨਾਂ ਨੂੰ ਮਿਲਣ ਆਇਆ ਹਾਂ, ਇਸ ਲਈ ਮੈਂ ਚਾਹੁੰਦਾ ਹਾਂ ਕਿ ਸ਼ਾਮ ਨੂੰ ਇਕੱਠੇ ਬੈਠ ਕੇ ਕਿਤੇ ਦੋਵੇਂ ਸ਼ਰਾਬ ਪੀਂਦੇ ਹਾਂ। ਅਤੇ ਸੰਦੀਪ ਜੋ ਸ਼ਰਾਬ ਪੀਣ ਦਾ ਆਦੀ ਸੀ, ਜਦੋਂ ਕਪਿਲ ਸ਼ਰਾਬ ਪਾਰਟੀ ਦੀ ਆਫਰ ਕਰਦਾ ਹੈ ਤਾਂ ਸੰਦੀਪ ਉਸ ਦੀ ਗੱਲ ਮੰਨ ਲੈਂਦਾ ਹੈ ਅਤੇ ਲਗਭਗ 7 ਵਜੇ ਆਪਣੇ ਘਰੋਂ ਨਿਕਲਦਾ ਹੈ ਅਤੇ ਕਪਿਲ ਦੁਆਰਾ ਬੁਲਾਈ ਗਈ ਜਗ੍ਹਾ ਉੱਤੇ ਪਹੁੰਚ ਜਾਂਦਾ ਹੈ। ਚੁਰਾਹੇ ਉੱਤੇ ਜਦੋਂ ਦੋਵਾਂ ਦੀ ਮੁਲਾਕਾਤ ਹੁੰਦੀ ਹੈ, ਕਪਿਲ ਆਪਣੀ ਮਾਸੀ ਦੀ ਸਕੂਟਰੀ ਲੈ ਕੇ ਆਇਆ ਹੁੰਦਾ ਹੈ। ਉਸੇ ਸਕੂਟਰੀ ਉੱਤੇ ਸੰਦੀਪ ਨੂੰ ਬਿਠਾ ਲੈਂਦਾ ਹੈ ਅਤੇ ਸਭ ਤੋਂ ਪਹਿਲਾਂ ਉਸ ਨੂੰ ਲੈ ਕੇ ਸ਼ਰਾਬ ਦੇ ਠੇਕੇ ਉੱਤੇ ਜਾਂਦਾ ਹੈ। ਉੱਥੇ ਕਾਫੀ ਮਾਤਰਾ ਵਿੱਚ ਸ਼ਰਾਬ ਖਰੀਦਦਾ ਹੈ ਅਤੇ ਫਿਰ ਉੱਥੋਂ ਸੰਦੀਪ ਨੂੰ ਲੈ ਕੇ ਗੁੰਗਰੀ ਕੈਨਾਲ ਉੱਤੇ ਰਾਤ ਦੇ ਲਗਭਗ 8 ਵਜੇ ਪਹੁੰਚ ਜਾਂਦਾ ਹੈ। ਫਿਰ ਦੋਵੇਂ ਨਹਿਰ ਦੇ ਕੰਢੇ ਬੈਠ ਕੇ ਸ਼ਰਾਬ ਪੀਣ ਲੱਗਦੇ ਹਨ, ਪਰ ਕਪਿਲ ਆਪਣੇ ਪਲਾਨ ਦੇ ਹਿਸਾਬ ਨਾਲ ਸਭ ਤੋਂ ਪਹਿਲਾਂ ਜ਼ਿਆਦਾ ਮਾਤਰਾ ਵਿੱਚ ਸੰਦੀਪ ਨੂੰ ਸ਼ਰਾਬ ਪਿਲਾਉਂਦਾ ਹੈ। ਸੰਦੀਪ ਜਿਵੇਂ ਹੀ ਨਸ਼ੇ ਵਿੱਚ ਚੂਰ ਹੋ ਜਾਂਦਾ ਹੈ, ਉਸ ਤੋਂ ਬਾਅਦ ਨਹਿਰ ਦੇ ਕੰਢੇ ਹੀ ਕਪਿਲ ਸੰਦੀਪ ਦਾ ਗਲਾ ਦਬਾ ਕੇ ਉਸ ਦੀ ਹੱਤਿਆ ਕਰ ਦਿੰਦਾ ਹੈ। ਸੰਦੀਪ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਕਪਿਲ ਸੰਦੀਪ ਦੀ ਲਾਸ਼ ਨੂੰ ਉਸੇ ਨਹਿਰ ਵਿੱਚ ਸੁੱਟ ਦਿੰਦਾ ਹੈ ਅਤੇ ਉੱਥੋਂ ਸਿੱਧਾ ਆਪਣੀ ਮਾਸੀ ਦੇ ਘਰ ਪਹੁੰਚ ਜਾਂਦਾ ਹੈ। ਕਪਿਲ ਜਦੋਂ ਆਪਣੀ ਮਾਸੀ ਦੇ ਘਰ ਪਹੁੰਚਦਾ ਹੈ ਤਾਂ ਸਾਰੀ ਘਟਨਾ ਬਾਰੇ ਲਕਸ਼ਮੀ ਨੂੰ ਵੀ ਦੱਸ ਦਿੰਦਾ ਹੈ। ਉਸ ਤੋਂ ਬਾਅਦ ਲਕਸ਼ਮੀ ਦੀ ਸਕੂਟਰੀ ਉੱਥੇ ਹੀ ਛੱਡ ਕੇ ਕਪਿਲ ਆਪਣੇ ਘਰ ਚਲਾ ਜਾਂਦਾ ਹੈ। ਜਦੋਂ ਲਕਸ਼ਮੀ ਇਹ ਸਾਰੀ ਕਹਾਣੀ ਪੁਲਿਸ ਨੂੰ ਦੱਸਦੀ ਹੈ ਤਾਂ ਪੁਲਿਸ ਲਕਸ਼ਮੀ ਨੂੰ ਅਤੇ ਉਸਦੀ ਭੈਣ ਦੇ ਪੁੱਤਰ ਕਪਿਲ ਨੂੰ ਵੀ ਗ੍ਰਿਫਤਾਰ ਕਰ ਲੈਂਦੀ ਹੈ। ਜਦੋਂ ਇਹ ਗੱਲ ਲਕਸ਼ਮੀ ਦੇ ਪਤੀ ਸ਼ਰਦ ਨੂੰ ਪਤਾ ਲੱਗਦੀ ਹੈ ਤਾਂ ਸ਼ਰਦ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਕਾਸ਼ ਜੇਕਰ ਤੂੰ ਇਸ ਬਾਰੇ ਮੈਨੂੰ ਇੱਕ ਵਾਰ ਵੀ ਦੱਸ ਦਿੱਤਾ ਹੁੰਦਾ ਤਾਂ ਸ਼ਾਇਦ ਅੱਜ ਤੈਨੂੰ ਇਸ ਜਗ੍ਹਾ ਉੱਤੇ ਨਹੀਂ ਖੜਾ ਹੋਣਾ ਪੈਂਦਾ ਅਤੇ ਨਾ ਹੀ ਕਪਿਲ ਦੀ ਜ਼ਿੰਦਗੀ ਬਰਬਾਦ ਹੁੰਦੀ। ਫਿਲਹਾਲ ਪੁਲਿਸ ਨੇ ਦੋਵੇਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦੇ ਬਾਅਦ ਅਗਲੇ ਦਿਨ ਜ਼ਿਲ੍ਹਾ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਦੋਸਤੋ, ਇਸ ਸਾਰੀ ਘਟਨਾ ਬਾਰੇ ਤੁਸੀਂ ਕੀ ਸੋਚਦੇ ਹੋ? ਕੀ ਲਕਸ਼ਮੀ ਨੇ ਸਹੀ ਕੀਤਾ? ਅਤੇ ਹੋਰ ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।